ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਡਾਕਟਰ ਹੇਮੰਤ SINGLA ਆਪਦੇ ਸਾਰੇ ਕਸਟਮਰਸ ਲਈ, Instagram followers ਲਈ ਉਵੇਂ ਧਮਾਕੇਦਾਰ ਡੀਲਾਂ ਲੈ ਕੇ ਆਨੇ ਆ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ ਵੀ Reno 12, Oppo ਦੀ Reno 12 ਜਿਹੜੀ ਸੀਰੀਜ਼ ਹੈ, ਉਹਦੇ ਅੰਤਰਗਤ ਪਹਿਲਾਂ Reno 12 Pro ਆਇਆ ਸੀ, ਜਿਹਦੇ ਵਿੱਚ 12 256 37,000 ਦਾ ਤੇ 12 512 41,000 ਰੁਪਏ ਦਾ ਫੋਨ ਸੀ, ਜਿਹਦੇ ਨਾਲ ਸਿਰਫ ਤੇ ਸਿਰਫ SINGLA ENTERPRISES ਵੱਲੋਂ 12 ਨਾਲ 12 ਗਿਫਟ ਫ੍ਰੀ ਲਾਏ ਗਏ ਸੀ। ਉਹੀ ਹੁਣ Reno ਦਾ ਜਿਹੜਾ 12 ਮਾਡਲ, ਨਵਾਂ ਮਾਡਲ ਆਇਆ 25 ਜੁਲਾਈ ਨੂੰ, ਉਹ 8 256 ਚ 33,000 ਰੁਪਏ ਦਾ ਫੋਨ ਆਇਆ। ਉਹਦੇ ਨਾਲ ਵੀ ਸਾਡੇ 12 ਨਾਲ 12 ਗਿਫਟ ਫ੍ਰੀ ਨੇ। ਟਰੋਲੀ ਬੈਗ ਵਰਗੇ 12 ਗਿਫਟ, ਜਿਨ੍ਹਾਂ ਦੀ ਕੀਮਤ 10,000 ਰੁਪਏ MRP ਤੋਂ ਜ਼ਿਆਦਾ ਹੈ, ਉਹ ਗਿਫਟ ਸਾਰੇ ਦੇ ਸਾਰੇ Reno 12 ਦੇ ਨਵੇਂ ਮਾਡਲ ਨਾਲ 8 256 33,000 ਨਾਲ ਫ੍ਰੀ ਨੇ। ਇਸ ਤੋਂ ਇਲਾਵਾ ਸਾਡੀਆਂ ਸਾਰੀਆਂ ਫਾਈਨੈਂਸ ਸਕੀਮਾਂ, ਕੈਸ਼ਬੈਕ ਸਕੀਮਾਂ ਤੇ ਆਸਾਨ ਕਿਸ਼ਤਾਂ ਅਵੇਲੇਬਲ ਨੇ। ਹਰ ਤਰੀਕੇ ਦੀ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਸੰਪਰਕ ਕਰੋ। AI features, ਇਹ ਕੈਮਰਿਆਂ ਦੇ AI features ਤੋਂ ਲੈ ਕੇ 360 ਡੈਮੇਜ ਪ੍ਰੂਫ ਤੱਕ ਇਹਨਾਂ ਦੀਆਂ ਸਕਰੀਨਾਂ ਨੇ। ਤਾਂ ਜਲਦੀ ਤੋਂ ਜਲਦੀ ਇਹ ਸਾਰੀਆਂ ਸਕੀਮਾਂ ਦਾ ਫਾਇਦਾ ਉਠਾਉਣ ਲਈ, 12 ਦੇ ਨਾਲ 12 ਗਿਫਟ ਲੈਣ ਲਈ SINGLA ENTERPRISES ਤੇ ਪਹੁੰਚੋ। Thank you.